ਕਈ ਪ੍ਰਚਾਰਕ ਕਹਿੰਦੇ ਨੇ ਕਿ ਬਾਰਾਂ ਵਜੇ ਤੋਂ ਚਾਰ ਵਜੇ ਤਾਂ ਕਿਹੜਾ ਟਾਈਮ ਹੈ ਗੁਰਬਾਣੀ ਪੜ੍ਹਨ ਦਾ, ਗੁਰਬਾਣੀ ਤਾਂ ਸਵੇਰੇ ਪੜ੍ਹਨੀ ਚਾਹੀਦੀ ਹੈ, ਗੁਰਬਾਣੀ ਪੜ੍ਹਨਾ ਗਲਤ ਹੈ, ਗੁਰੂ ਸਾਹਿਬ ਜੀ ਨੂੰ ਨਤਮਸਤਕ ਹੋਣਾ, ਗੁਰੂ ਸਾਹਿਬ ਜੀ ਅੱਗੇ ਅਰਜ਼ੋਈਆਂ ਬੇਨਤੀਆਂ ਕਰਨੀਆਂ ਕੀ ਗਲਤ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰਿਓ, ਆਪ ਜੀ ਦੇ ਆਪਣੇ ਚੈਨਲ SANJH VICHAR ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਗੁਰ ਪਿਆਰਿਓ, ਅੱਜ ਫਿਰ ਆਪ ਜੀ ਦੇ ਲਈ ਇੱਕ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ ਚੁਪਹਿਰਾ ਸਾਹਿਬ ਜੀ ਦੇ ਰਿਲੇਟਿਡ। ਇਸ ਚੈਨਲ ਤੇ ਚੁਪਹਿਰਾ ਸਾਹਿਬ ਜੀ ਦੇ ਸੰਬੰਧ ਵਿੱਚ ਹੋਰ ਵੀ ਬਹੁਤ ਵੀਡੀਓ ਇਸ ਤੋਂ ਪਹਿਲਾਂ ਪਈਆਂ ਹੋਈਆਂ ਨੇ, ਸੋ ਆਪ ਜੀ ਉਹ ਵੀ ਵੇਖ ਸਕਦੇ ਹੋ ਜਿਨ੍ਹਾਂ ਵਿੱਚ ਆਪ ਜੀ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ ਨੇ। ਅੱਜ ਦੀ ਵੀਡੀਓ ਵਿੱਚ ਅਸੀਂ ਸਮਝਾਂਗੇ ਕਿ ਅੱਜ ਕੱਲ੍ਹ ਅਸੀਂ ਵੇਖਦੇ ਹਾਂ ਬਹੁਤ ਵੀਰ ਚੁਪਹਿਰਾ ਸਾਹਿਬ ਜੀ ਦਾ ਵਿਰੋਧ ਕਰ ਰਹੇ ਨੇ ਕਿ ਚੁਪਹਿਰਾ ਸਾਹਿਬ ਕੋਈ ਮਰਿਆਦਾ ਨਹੀਂ ਹੈ ਗੁਰਬਾਣੀ ਪੜ੍ਹਨ ਦੀ, ਚੁਪਹਿਰਾ ਸਾਹਿਬ ਗਲਤ ਹੈ, ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸੋ ਗੁਰ ਪਿਆਰੇ, ਅੱਜ ਦੀ ਵੀਡੀਓ ਵਿੱਚ ਸਮਝਾਂਗੇ ਕਿ ਇਸ ਦਾ ਵਿਰੋਧ ਸਹੀ ਹੈ ਜਾਂ ਗਲਤ ਹੈ, ਵਿਰੋਧ ਕਰਨਾ ਇਸ ਦਾ ਸਹੀ ਹੈ ਜਾਂ ਗਲਤ ਹੈ, ਚੁਪਹਿਰਾ ਸਾਹਿਬ ਗਲਤ ਹੈ ਜਾਂ ਇਹ ਸਹੀ ਮਰਿਆਦਾ ਹੈ, ਇਸ ਬਾਰੇ ਅੱਜ ਗੱਲ ਕਰਾਂਗੇ। ਗੁਰ ਪਿਆਰਿਓ, ਅਸੀਂ ਜਦੋਂ ਵੇਖਦੇ ਹਾਂ, ਭਾਵੇਂ ਦਾਸ ਨੇ ਚੁਪਹਿਰਾ ਸਾਹਿਬ ਜੀ ਦੇ ਵਿੱਚ ਸ਼ਮੂਲੀਅਤ ਨਹੀਂ ਕੀਤੀ, ਪਰ ਜਿੱਥੋਂ ਤੱਕ ਦਾਸ ਮੋਬਾਈਲ ਵਿੱਚ ਵੇਖਦਾ ਹੈ, ਸੁਣਿਆ ਹੈ ਕਿ ਚੁਪਹਿਰਾ ਸਾਹਿਬ ਜੀ ਦੇ ਵਿੱਚ ਗੁਰਦੁਆਰਾ ਸ਼ਹੀਦਾਂ ਸਾਹਿਬ BABA DEEP SINGH JI ਬਾਰਾਂ ਵਜੇ ਤੋਂ ਚਾਰ ਵਜੇ ਤੱਕ ਚੁਪਹਿਰਾ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ ਹੈ, ਜਿਸ ਵਿੱਚ ਜਪਜੀ ਸਾਹਿਬ ਜੀ ਦੇ ਪਾਠ, ਸੁਖਮਨੀ ਸਾਹਿਬ ਜੀ ਦੇ ਪਾਠ, ਚੌਪਈ ਸਾਹਿਬ ਜੀ ਦੇ ਪਾਠ ਕੀਤੇ ਜਾਂਦੇ ਨੇ। ਤੇ ਗੁਰ ਪਿਆਰੇ, ਉਸ ਵਿੱਚ ਕੀ ਕਰਦੀਆਂ ਨੇ ਸੰਗਤਾਂ? ਸੰਗਤਾਂ ਪਹੁੰਚਦੀਆਂ ਨੇ, ਸੰਗਤਾਂ ਨਤਮਸਤਕ ਹੁੰਦੀਆਂ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਦੀਆਂ ਨੇ, ਪਰਿਕਰਮਾ ਕਰਦੀਆਂ ਨੇ ਤੇ ਗੁਟਕੇ ਸਾਹਿਬ ਲੈ ਕੇ ਬਹਿ ਜਾਂਦੀਆਂ ਨੇ ਪਾਠ ਕਰਨ ਲਈ। ਪਾਠ ਕਿਹੜਾ ਕਰਨਾ ਹੈ? ਗੁਰੂ ਗ੍ਰੰਥ ਸਾਹਿਬ ਜੀ ਦਾ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਭਾਵ ਜਪਜੀ ਸਾਹਿਬ ਜੀ, ਚੌਪਈ ਸਾਹਿਬ ਜੀ, ਸੁਖਮਨੀ ਸਾਹਿਬ ਜੀ, ਭਾਵ ਗੁਰਬਾਣੀ ਦਾ ਪਾਠ ਕਰਦੇ ਨੇ। ਹੋਰ ਕੀ ਕਰਦੇ ਨੇ? ਹੋਰ ਕਰਦੇ ਨੇ ਅਰਦਾਸ ਬੇਨਤੀ ਕਰਦੇ ਨੇ, ਹੁਕਮਨਾਮਾ ਸਾਹਿਬ ਸੁਣਦੇ ਨੇ, ਲੰਗਰ ਛਕਦੇ ਨੇ, ਕੜਾਹ ਪ੍ਰਸਾਦ ਦੀ ਦੇਗ ਵੀ ਛਕਦੇ ਨੇ। ਇਹ ਕਾਰਜ ਕਰਦੇ ਨੇ। ਕੜਾਹ ਪ੍ਰਸਾਦ ਦੀ ਦੇਗ ਛਕਣ ਤੋਂ ਬਾਅਦ, ਲੰਗਰ ਪ੍ਰਸਾਦ ਛਕਣ ਤੋਂ ਬਾਅਦ ਆਪਣੇ ਘਰ ਮੁੜ ਜਾਂਦੇ ਨੇ। ਤੇ ਗੁਰ ਪਿਆਰਿਓ, ਇਸ ਵਿੱਚ ਆਪ ਜੀ ਦੱਸ ਸਕਦੇ ਹੋ ਕਿ ਇਸ ਵਿੱਚ ਗਲਤ ਕੀ ਹੈ? ਗੁਰਬਾਣੀ ਪੜ੍ਹੀ ਹੈ, ਅਰਦਾਸ ਬੇਨਤੀ ਕਰੀ ਹੈ, ਗੁਰੂ ਚਰਨਾਂ ਵਿੱਚ ਨਤਮਸਤਕ ਹੋਏ ਹਾਂ, ਪ੍ਰਸਾਦਾ ਪਾਣੀ ਵੀ ਛਕਦੇ ਹਾਂ, ਤੇ ਇਸ ਵਿੱਚ ਗਲਤ ਕੀ ਹੈ?
ਗੁਰਬਾਣੀ ਪੜ੍ਹਨਾ ਗਲਤ ਹੈ? ਗੁਰੂ ਸਾਹਿਬ ਜੀ ਨੂੰ ਨਤਮਸਤਕ ਹੋਣਾ, ਗੁਰੂ ਸਾਹਿਬ ਜੀ ਅੱਗੇ ਅਰਜ਼ੋਈਆਂ ਬੇਨਤੀਆਂ ਕਰਨੀਆਂ ਕੀ ਗਲਤ ਹੈ? ਮੇਰੇ ਹਿਸਾਬ ਦੇ ਨਾਲ ਤੇ ਇਸ ਵਿੱਚ ਗਲਤ ਕੁਝ ਵੀ ਨਹੀਂ ਹੈ। ਜਿਹੜੇ ਲੋਕ ਐਤਵਾਰ ਵਾਲੇ ਦਿਨ ਪਿਕਨਿਕਾਂ ਤੇ ਜਾਂਦੇ ਸੀ ਜਾਂ ਹੋਰ ਇੱਧਰ ਉੱਧਰ ਵੀ ਭਟਕਦੇ ਸੀ, ਉਹ ਸਵੇਰੇ ਉੱਠਦੇ ਨੇ, ਤਿਆਰ ਹੁੰਦੇ ਨੇ, ਪਰਿਵਾਰ ਸਮੇਤ ਤਿਆਰ ਹੁੰਦੇ ਨੇ ਤੇ ਪਹੁੰਚਦੇ ਨੇ। ਉਹਨਾਂ ਦੇ ਮਨ ਵਿੱਚ ਤਾਂਘ ਹੁੰਦੀ ਹੈ ਸਵੇਰ ਤੋਂ ਹੀ, ਉੱਠਦੇ ਸਾਰ ਤੋਂ ਹੀ, ਕਿ ਅਸੀਂ ਚੁਪਹਿਰਾ ਸਾਹਿਬ ਲਈ BABA DEEP SINGH JI ਦੇ ਗੁਰਦੁਆਰੇ ਪਹੁੰਚਣਾ ਹੈ। ਤੇ ਸਵੇਰ ਤੋਂ ਹੀ ਇਹ ਮਨ ਵਿੱਚ ਤਾਂਘ ਬਣ ਜਾਂਦੀ ਹੈ ਤੇ ਫਿਰ ਚਾਰ ਉੱਥੇ ਹੀ ਵੱਜ ਜਾਂਦੇ ਨੇ, ਘਰ ਆਉਂਦੇ ਨੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਆਰਾਮ ਕਰਦੇ ਨੇ। ਭਾਵ ਪੂਰਾ ਹੀ ਦਿਨ ਗੁਰੂ ਦੇ ਲੇਖੇ ਲੱਗ ਜਾਂਦਾ ਹੈ। ਤੇ ਇਸ ਵਿੱਚ ਮੇਰੇ ਹਿਸਾਬ ਦੇ ਨਾਲ ਕੋਈ ਗਲਤ ਨਹੀਂ ਹੈ, ਇਸ ਦਾ ਵਿਰੋਧ ਨਹੀਂ ਹੋਣਾ ਚਾਹੀਦਾ ਹੈ। ਕਈ ਪ੍ਰਚਾਰਕ ਕਹਿੰਦੇ ਨੇ ਕਿ ਬਾਰਾਂ ਵਜੇ ਤੋਂ ਚਾਰ ਵਜੇ ਤਾਂ ਕਿਹੜਾ ਟਾਈਮ ਹੈ ਗੁਰਬਾਣੀ ਪੜ੍ਹਨ ਦਾ, ਗੁਰਬਾਣੀ ਤਾਂ ਸਵੇਰੇ ਪੜ੍ਹਨੀ ਚਾਹੀਦੀ ਹੈ। ਤੇ ਆਪ ਜੀ BABA DEEP SINGH JI ਦੇ ਗੁਰਦੁਆਰੇ ਗੁਰਦੁਆਰਾ ਸ਼ਹੀਦਾਂ ਸਾਹਿਬ ਜਾ ਕੇ ਉੱਥੇ ਦੀ ਪ੍ਰਬੰਧਕ ਕਮੇਟੀ ਨੂੰ ਵੀ ਪੁੱਛ ਸਕਦੇ ਹੋ ਕਿ ਜੇ ਅਸੀਂ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਗੁਰਬਾਣੀ ਪੜ੍ਹਦੇ ਹਾਂ ਤੇ ਕੀ ਅਸੀਂ ਸਵੇਰੇ ਨਿਤਨੇਮ ਨਹੀਂ ਕਰਨਾ ਜਾਂ ਅਸੀਂ ਸ਼ਾਮੀ ਰਹਿਰਾਸ ਸੋਹਿਲਾ ਸਾਹਿਬ ਨਹੀਂ ਕਰਨਾ? ਤੇ ਉੱਥੇ ਦੇ ਪ੍ਰਬੰਧਕ ਇਹੀ ਕਹਿਣਗੇ, ਭਾਈ ਤੁਸੀਂ ਨਿਤਨੇਮ ਕਰਨਾ ਹੈ ਸਵੇਰੇ ਸ਼ਾਮੀ, ਉਹ ਤੁਸੀਂ ਨਹੀਂ ਛੱਡਣਾ। ਪਰ ਜੇ ਇਸ ਵਿੱਚ ਵੀ ਤੁਸੀਂ ਹਾਜ਼ਰੀ ਭਰ ਦਿੰਦੇ ਹੋ ਬਾਰਾਂ ਵਜੇ ਤੋਂ ਚਾਰ ਵਜੇ ਤੱਕ, ਇਸ ਵਿੱਚ ਵੀ ਕੀ ਹਰਜ ਹੈ? ਸਵੇਰੇ ਸ਼ਾਮ ਬਾਣੀ ਅਸੀਂ ਪੜ੍ਹਨੀ ਹੈ, ਉਹ ਸਾਡਾ ਨਿਤਨੇਮ ਹੈ। ਤੇ ਇੱਕ ਦਿਨ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਜੇ ਹਾਜ਼ਰੀ ਭਰ ਦਿੱਤੀ ਤਾਂ ਇਸ ਵਿੱਚ ਗਲਤ ਕੀ ਹੈ? ਸਵੇਰੇ ਤੋਂ ਹੀ ਮਨ ਬਣਿਆ ਰਹਿੰਦਾ ਹੈ। ਮੈਂ ਆਪ ਜੀ ਨੂੰ ਆਪਣਾ ਇੱਕ ਅਨੁਭਵ ਦੱਸਦਾ। ਮੈਂ ਇੱਕ ਗ੍ਰੰਥੀ ਸਿੰਘ ਹਾਂ ਤੇ ਕਿਸੇ ਦਾਸਰੇ ਪਰਿਵਾਰ ਨੇ ਮੇਰੇ ਤੋਂ ਚੁਪਹਿਰਾ ਸਾਹਿਬ ਜੀ ਦਾ ਪਾਠ ਆਪਣੇ ਘਰ ਵਿੱਚ ਕਰਵਾਇਆ। ਸੁਖਮਨੀ ਸਾਹਿਬ ਜੀ ਦੇ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ, ਜਪਜੀ ਸਾਹਿਬ ਜੀ ਦੇ ਪਾਠ ਕੀਤੇ, ਚੌਪਈ ਸਾਹਿਬ ਜੀ ਦਾ ਪਾਠ ਕੀਤਾ, ਅਰਦਾਸ ਬੇਨਤੀ ਕੀਤੀ। ਤੇ ਗੁਰ ਪਿਆਰਿਓ, ਜਦੋਂ ਮੈਂ ਰਾਤੀ ਸੋਇਆ ਤੇ ਸਵੇਰੇ ਉੱਠਣ ਤੋਂ ਪਹਿਲਾਂ ਗੁਰ ਪਿਆਰਿਓ ਮੈਂ ਨੀਂਦ ਵਿੱਚ ਵੀ ਨੀਂਦ ਵਿੱਚ ਵੀ ਮੇਰੇ ਸੁਖਮਨੀ ਸਾਹਿਬ ਜੀ ਦਾ ਪਾਠ ਚੱਲ ਰਿਹਾ ਸੀ, ਚੌਪਈ ਸਾਹਿਬ ਜੀ ਦੇ ਪਾਠ ਚੱਲ ਰਹੇ ਸੀ, ਜਪਜੀ ਸਾਹਿਬ ਜੀ ਦੇ ਪਾਠ ਚੱਲ ਰਹੇ ਸੀ ਨੀਂਦ ਵਿੱਚ ਵੀ। ਇਹ ਵਾਕਿਆ ਮੇਰੇ ਨਾਲ ਪਹਿਲੀ ਵਾਰ ਹੋਇਆ ਹੈ। ਗੁਰ ਪਿਆਰਿਓ, ਜਦੋਂ ਅਸੀਂ ਕੋਈ ਵੀ ਕਾਰਜ ਕਰਦੇ ਹਾਂ ਦਿਨੇ, ਤਾਂ ਰਾਤੀ ਸਾਨੂੰ ਉਸ ਦੀ ਯਾਦ ਜ਼ਰੂਰ ਆਉਂਦੀ ਹੈ, ਭਾਵੇਂ ਸੁਪਨੇ ਵਿੱਚ ਹੋਵੇ, ਕਿਸੇ ਵੀ ਤਰ੍ਹਾਂ ਹੋਵੇ। ਤੇ ਇਹ ਕੋਈ ਮੇਰੇ ਹਿਸਾਬ ਦੇ ਨਾਲ ਗਲਤ ਨਹੀਂ ਹੈ। ਬਹੁਤ ਸੰਗਤਾਂ ਇਸ ਦੇ ਨਾਲ ਜੁੜ ਰਹੀਆਂ ਨੇ, ਆਪਣੇ ਆਪ ਪਾਠ ਕਰ ਰਹੀਆਂ ਨੇ।
ਤੇ ਗੁਰਬਾਣੀ ਪੜ੍ਹਨਾ, ਗੁਰੂ ਸੰਗਤਾਂ ਦੇ, ਗੁਰੂ ਰੂਪ ਸੰਗਤਾਂ ਦੇ ਦਰਸ਼ਨ ਕਰਨ, ਇਹ ਕੋਈ ਗਲਤ ਨਹੀਂ ਹੈ। ਇਸ ਦਾ ਕੋਈ ਵਿਰੋਧ ਨਹੀਂ ਹੋਣਾ ਚਾਹੀਦਾ ਮੇਰੇ ਹਿਸਾਬ ਦੇ ਨਾਲ। ਸੋ ਜੇ ਆਪ ਜੀ ਇਸ ਵੀਡੀਓ ਤੋਂ ਸਹਿਮਤ ਹੋ, ਇਸ ਗੱਲ ਤੋਂ ਸਹਿਮਤ ਹੋ ਤੇ ਇਸ ਵੀਡੀਓ ਨੂੰ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ, ਕਿਸੇ ਹੋਰ ਦਾ ਵੀ ਭਲਾ ਹੋ ਜਾਵੇ, ਕਿਸੇ ਹੋਰ ਦੇ ਵੀ ਇਹ ਗੱਲ ਸਮਝ ਆ ਜਾਵੇ। ਗੁਰੂ ਪਿਆਰਿਓ, ਐਸੀ ਵੀਡੀਓ ਆਪ ਜੀ ਦੇ ਲਈ ਲੈ ਕੇ ਆਉਂਦੇ ਰਹਾਂਗੇ। ਗਲਤੀਆਂ ਭੁੱਲ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।